ਬੇਮੁਖ ਹੋ ਕੇ ਤੁਰੇ ਜਾਂਦੇ ਰਿਸ਼ਤਿਆਂ ਨੂੰ ਵਾਪਸ ਖਿੱਚ ਕੇ ਲਿਆਉਣ ਵਾਲੀ ਫਿਲਮ ਹੈ। ਇਹ ਸਾਨੂੰ ਆਪਣੇ ਪੈਰਾਂ ਤੋਂ ਥਿੜਕਦੇ ਜਾਂਦਿਆਂ ਨੂੰ ਸਟੇਬਲ ਕਰਨ ਵਾਲੀ ਫਿਲਮ ਹੈ। ਇਹ ਸਾਨੂੰ ਆਪਣੇ ਮਰਦੇ ਜਾਂਦੇ ਅਖਲਾਕ ਨੂੰ ਦੁਬਾਰਾ ਜਿਉਂਦੇ ਕਰਨ ਵਾਲੀ ਫਿਲਮ ਹੈ।
ਜਦੋਂ ਆਪਾਂ ਫਿਲਮ ਦੇਖ ਰਹੇ ਸੀ, ਜਿੱਥੇ ਬ੍ਰੇਕ ਆਈ ਆ, ਬ੍ਰੇਕ ਤੋਂ ਬਾਅਦ ਰੋਣਾ ਸ਼ੁਰੂ ਹੋ ਜਾਂਦਾ। ਤੁਸੀਂ ਜੇ ਇਸ ਫਿਲਮ ਨੂੰ ਆਪਣੇ ਬੱਚਿਆਂ ਤੱਕ, ਆਪਣੀਆਂ ਫੈਮਲੀਆਂ ਤੱਕ, ਆਪਣੇ ਪਰਿਵਾਰਾਂ ਤੱਕ ਨਾ ਪਹੁੰਚਾ ਸਕੇ ਤਾਂ ਸਾਡੀ ਇਹ ਬਹੁਤ ਵੱਡੀ ਮੂਰਖ ਮੂਰਖਤਾ ਹੀ ਹੋਊਗੀ। ਗਿੱਪੀ ਗਰੇਵਾਲ ਸਾਹਿਬ ਹੁਣਾਂ ਨੇ ਫਿਲਮ ਨਹੀਂ ਬਣਾਈ, ਇਹ ਸਾਹਿਬ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਹੀ ਸੱਦੇ ਭੇਜੇ ਨੇ ਇਹਨਾਂ ਨੂੰ।
ਆਡੀਅੰਸ ਦਾ ਦੇਣਾ ਤਾਂ ਦੇ ਹੀ ਨਹੀਂ ਸਕਦਾ, ਪਰ ਉਸ ਕੁਦਰਤ ਦਾ ਵੀ ਅਸੀਂ ਦੇਣਾ ਨਹੀਂ ਦੇ ਸਕਦੇ ਕਿ ਉਹਨੇ ਸਾਡੇ ਤੋਂ ਇਦਾਂ ਦੇ ਕਿਰਦਾਰ ਵੀ ਕਰਾਏ। ਇਹਦੇ ਨਾਲ ਸਮਾਜ ਨੂੰ ਅਸੀਂ ਇੱਕ ਪਰਸੈਂਟ, ਦੋ ਪਰਸੈਂਟ ਵੀ ਕੰਟਰੀਬਿਊਟ ਕਰ ਪਾਏ ਤੇ ਸਮਝਾਂਗੇ ਕਿ ਸਾਡਾ ਇਸ ਧਰਤੀ ਤੇ ਆਉਣਾ ਸਫਲ ਹੋ ਗਿਆ ਜੀ। ਫਿਲਮ ਹੈ ਇਹ, ਟੁੱਟਦੀ ਬਿਖਰਦੀ ਜਾਂਦੀ ਦੁਨੀਆ ਨੂੰ ਫਿਰ ਇੱਕ ਗਲੋਬ 'ਚ ਬੰਦ ਕਰਨ ਵਾਲੀ ਫਿਲਮ ਹੈ। ਇੱਕ ਦੂਜੇ ਤੋਂ ਬੇਮੁਖ ਹੋ ਕੇ ਤੁਰੇ ਜਾਂਦੇ ਰਿਸ਼ਤਿਆਂ ਨੂੰ ਵਾਪਸ ਖਿੱਚ ਕੇ ਲਿਆਉਣ ਵਾਲੀ ਫਿਲਮ ਹੈ। ਇਹ ਸਾਨੂੰ ਆਪਣੇ ਪੈਰਾਂ ਤੋਂ ਥਿੜਕਦੇ ਜਾਂਦਿਆਂ ਨੂੰ ਸਟੇਬਲ ਕਰਨ ਵਾਲੀ ਫਿਲਮ ਹੈ। ਇਹ ਸਾਨੂੰ ਆਪਣੇ ਮਰਦੇ ਜਾਂਦੇ ਅਖਲਾਕ ਨੂੰ ਦੁਬਾਰਾ ਜਿਉਂਦੇ ਕਰਨ ਵਾਲੀ ਫਿਲਮ ਹੈ। ਅਸੀਂ ਆਪਣਾ ਤਨ, ਮਨ ਤੇ ਧਨ ਵੀ ਲਾਇਆ ਫਿਲਮ ਦੇ ਵਿੱਚ। ਹੁਣ ਇਸ ਤੋਂ ਬਾਅਦ ਤੁਸੀਂ ਆਪਣਾ ਆਸ਼ੀਰਵਾਦ, ਪਿਆਰ ਦੇਣਾ। ਔਰ ਇੱਕ ਵਾਰੀ ਮੈਂ ਚਾਹਾਂਗਾ ਕਿ ਗਿੱਪੀ ਗਰੇਵਾਲ, ਹਾਲਾਂਕਿ ਮੀਡੀਆ ਨੂੰ ਸੰਬੋਧਨ ਕਰ ਰਹੇ ਹਾਂ, ਕੋਈ ਪਰਸਨਲ ਇਵੈਂਟ ਨਹੀਂ, ਪਰ ਮੇਰੀ ਸਾਡੀ ਪੂਰੀ ਟੀਮ ਹੈ ਸਾਰੀ। ਗਿੱਪੀ ਲਈ ਇੱਕ ਵਾਰੀ ਅਸੀਂ ਤਾਲੀਆਂ ਸਾਰੇ ਜ਼ਰੂਰ ਮਾਰੀਏ, ਕਿਉਂਕਿ ਕਮਰਸ਼ੀਅਲ ਯੁੱਗ ਦੇ ਵਿੱਚ ਜਦੋਂ ਸਿਰਫ ਨੰਬਰਾਂ ਦੀ ਗੇਮ ਹੈ ਕਿ ਕਿਹੜੀ ਫਿਲਮ ਸੌ ਕਰ ਗਈ, ਕਿਹੜੀ ਦੋ ਸੌ ਕਰ ਗਈ, ਕਿਹੜੀ ਚਾਰ ਸੌ, ਕਿਹਨੇ ਹਜ਼ਾਰ ਕਰੋੜ ਕੀਤਾ, ਉਹਦੇ ਵਿੱਚ ਇਹੋ ਜਿਹਾ ਕੰਟੈਂਟ ਲੈ ਕੇ ਆਣਾ ਜਿਹੜਾ ਪਰਿਵਾਰਾਂ ਨੂੰ ਦੁਬਾਰਾ ਜਿਉਂਦਿਆਂ ਕਰ ਸਕੇ, ਜਿਹੜੇ ਫੈਮਲੀਜ਼ ਨੂੰ ਆਪਣੀਆਂ ਵੈਲਿਊਜ਼ ਸਮਝਾ ਸਕੇ ਕਿ ਪਿਓ ਪੁੱਤ ਦੇ ਰਿਸ਼ਤੇ ਦੀ, ਪਿਓ ਧੀ ਦੇ, ਮਾਂ ਧੀ ਦੇ ਰਿਸ਼ਤੇ ਦੀ, ਗਲੀ ਗੁਆਂਢ ਦੀ, ਯਾਰੀ ਦੋਸਤੀ ਦੀ, ਆਪਣੀ ਸਰਜ਼ਮੀਨ ਨਾਲ ਤੁਹਾਡੇ ਰਿਸ਼ਤੇ ਦੀ ਕੀ ਅਹਿਮੀਅਤ ਹੈ। ਇਹੋ ਜਿਹਾ ਕੰਟੈਂਟ ਬਣਾਉਣਾ ਆਪਣੇ ਆਪ 'ਚ ਬਹੁਤ ਵੱਡਾ ਕੰਮ ਹੈ। ਔਰ ਮੀਡੀਆ ਦਾ ਮੈਂ ਧੰਨਵਾਦ ਕਰਦਾ ਕਿ ਤੁਸੀਂ ਹਮੇਸ਼ਾ ਹੀ ਸਾਡਾ ਸਾਥ ਦਿੱਤਾ, ਅੱਗੋਂ ਵੀ ਦਿਓਗੇ। ਬਹੁਤ ਸ਼ੁਕਰੀਆ ਜੀ।
ਜੀ ਭਾਜੀ, ਅਸੀਂ ਤੁਹਾਨੂੰ ਅਗਰ ਗੁਰਮੁਖੀ ਕਹਿਣ ਲੱਗ ਜਾਈਏ ਅੱਜ ਤੋਂ, ਕਿਵੇਂ ਕਿਵੇਂ ਰਹੂਗਾ ਜੀ?
ਇਹ ਉਦਾਂ ਹੀ ਹੈ ਜਿੱਦਾਂ ਇੱਕ ਕਾਮਿਕ ਇਮੇਜ ਦੇ ਵਿੱਚ ਮੈਂ ਫਿਕਸ ਹੋ ਗਿਆ ਸੀ, ਉਹਦੇ 'ਚੋਂ ਬਾਹਰ ਨਿਕਲਣਾ ਔਖਾ ਸੀ, ਫਿਰ ਇਹ ਪਤ ਇਹ ਕਰੈਕਟਰ ਰਹਿ ਜਾਣਾ ਸੀ। ਜੇ ਮੈਂ ਫਿਰ ਗੁਰਮੁਖ ਸਿੰਘ ਵਾਲੇ ਕਰੈਕਟਰ 'ਚ ਰਹਿ ਗਿਆ ਨਾ, ਫਿਰ ਹੋਰ ਬੜੇ ਕੰਮ ਕਰਨ ਵਾਲੇ ਉਹ ਰਹਿ ਜਾਣੇ ਆ ਜੀ।
ਪਰ ਗੁਰਪ੍ਰੀਤ ਸਰ, ਬਾਕੀ ਸਾਰੀ ਫਿਲਮ ਇੱਕ ਪਾਸੇ, ਜਿਹੜਾ ਹਸਪੀਟਲ ਵਾਲਾ ਸੀਨ ਆ, ਬੇਸ਼ੱਕ ਹੈਗੀ ਤਾਂ ਉਹ ਅਦਾਕਾਰੀ ਆ, ਪਰ ਮੈਂ ਕਹਿੰਦਾ ਜੀ ਇੱਕ ਪਾਸੇ ਮਤਲਬ ਰੋਂਗਟੇ ਖੜੇ ਹੁੰਦੇ ਬੰਦਾ।
ਔਰ ਔਰ ਉਹ ਕਮਾਲ ਦੀ ਗੱਲ ਆ, ਜਦੋਂ ਕਹਿੰਦੇ ਨਾ ਰੱਬ ਨਾਲ ਹੁੰਦਾ। ਅਸੀਂ ਪਹਿਲੀ ਫਿਲਮ ਬਣਾਈ ਸੀ ਜਦੋਂ ਅਰਦਾਸ, ਉਹਦੇ 'ਚ ਜਦੋਂ ਮੇਰੀ ਵਾਈਫ ਦੀ ਡੈਥ ਹੁੰਦੀ ਹੈ, ਉਹ ਵੀ ਸਿੰਗਲ ਟੇਕ ਜੀ ਕੀਤਾ ਸੀ, ਉਹਦਾ ਰੀਟੇਕ ਨਹੀਂ ਸੀ ਹੋਇਆ। ਔਰ ਇਹ ਹਸਪੀਟਲ ਵਾਲਾ ਸੀਨ ਵੀ ਲੱਗਣ ਨੂੰ ਤਿੰਨ ਘੰਟੇ ਲੱਗ ਗਏ। ਜਦੋਂ ਸੀਨ ਲੱਗ ਗਿਆ, ਅਸੀਂ ਵੀਹ ਮਿੰਟ ਲਾਏ ਸੀ, ਮੇਰਾ ਇੱਕ ਟੇਕ ਹੋਇਆ, ਭਾਜੀ ਕਹਿੰਦੇ ਤੁਸੀਂ ਫ੍ਰੀ, ਤੁਸੀਂ ਜਾਓ। ਇਹ ਵੀ ਸਿੰਗਲ ਟੇਕ ਜੀ ਹੋਇਆ ਸੀ, ਵੀਹ ਮਿੰਟਾਂ 'ਚ ਸਾਰਾ ਕੰਮ। ਇਹ ਉਦੋਂ ਜਦੋਂ ਕੁਦਰਤ ਆਪ ਕਰਾਵੇ ਨਾਲ ਹੋਵੇ, ਹਨਾ ਜੀ।
ਭਾਈ, ਮੈਂ ਨਾ ਯਾਤਰਾ ਦਾ ਮੈਂ ਸਫ਼ਰ ਜਾਣਨਾ ਚਾਹੁੰਦਾ ਸੀ। ਜੋ ਫਿਲਮ ਦੇ ਵਿੱਚ ਵੇਖਿਆ ਉਹ ਅਸੀਂ ਵੇਖਿਆ ਸੀ, ਪਰ ਹਕੀਕਤ ਦੇ ਵਿੱਚ ਉਹ ਯਾਤਰਾ ਤੁਸੀਂ ਕਰ ਰਹੇ ਸੀਗੇ, ਉਹ ਸਫ਼ਰ ਕਿਉਂ ਕਿੱਦਾਂ ਦਾ ਸੀਗਾ, ਕੀ ਚੱਲਦਾ ਸੀ ਜ਼ਿਹਨ ਦੇ ਵਿੱਚ?
ਪਰਮਾਤਮਾ ਦੀ ਕਸਮ, ਉਹ ਕਿਸੇ ਵੀ ਤੀਰਥ ਯਾਤਰਾ ਨਾਲੋਂ ਘੱਟ ਨਹੀਂ ਸੀ, ਕਿਉਂਕਿ ਅਸੀਂ ਓਨੇ ਹੀ ਅਦਬ ਦੇ ਵਿੱਚ, ਓਨੇ ਜ਼ਾਬਤੇ 'ਚ ਰਹਿ ਕੇ ਉਹ ਯਾਤਰਾ ਕੀਤੀ, ਤਹਿਜ਼ੀਬ ਦੇ ਦਾਇਰੇ 'ਚ ਰਹਿ ਕੇ, ਕਿਉਂਕਿ ਅੰਦਰ ਇੱਕ ਫੀਲ ਸੀ ਕਿ ਚੱਲੇ ਗੁਰੂ ਘਰ ਹੀ ਹਾਂ। ਭਾਵੇਂ ਸ਼ੂਟਿੰਗ ਕਰਦਿਆਂ ਕਰਦਿਆਂ ਸਾਨੂੰ ਰਸਤੇ 'ਚ ਪੰਦਰਾਂ ਦਿਨ ਲੱਗਣੇ ਸੀ, ਪਰ ਅੰਦਰ ਦਿਮਾਗ 'ਚ ਇਹ ਸੀਗਾ ਕਿ ਚੱਲੇ ਬਾਬੇ ਦੇ ਘਰ। ਸਾਡੇ ਤੋਂ ਇਲਾਵਾ ਇੱਕ ਇੱਕ ਸਪੌਟ ਬੁਆਏ, ਇੱਕ ਇੱਕ ਗੱਡੀ ਦਾ ਡਰਾਈਵਰ, ਸਾਰੇ ਮੈਂ ਉਸੇ ਜ਼ਾਬਤੇ ਦੇ ਵਿੱਚ ਵੇਖੇ। ਕਿਸੇ ਨੂੰ ਕੋਈ ਇਹ ਨਹੀਂ ਕਿ ਕੋਈ ਪਰੇ ਜਾ ਕੇ ਸਿਗਰਟ ਪੀ ਰਿਹਾ, ਕੋਈ ਸ਼ਾਮ ਨੂੰ ਦਾਰੂ ਪੀ ਕੇ ਸੁੱਤਾ। ਉਹ ਅੰਦਰ ਸਾਰਿਆਂ ਦੇ ਇੱਕ ਪਾਕੀਜ਼ਗੀ ਸੀ ਕਿ ਅਸੀਂ ਗੁਰੂ ਘਰ ਚੱਲੇ ਹਾਂ। ਉਹ ਸਾਡੇ ਲਈ ਤੀਰਥ ਯਾਤਰਾ ਹੀ ਸੀ।
ਭਾਈ, ਬਹੁਤ ਸਾਰੇ ਕਰੈਕਟਰ ਇਦਾਂ ਦੇ ਹੁੰਦੇ ਨੇ ਜਿਹੜੇ ਕਿ ਆਪਾਂ ਪ੍ਰੈਕਟਿਸ ਕਰਕੇ ਕਰ ਲੈਂਦੇ ਆ, ਪਰ ਇਹ ਕਰੈਕਟਰ ਮੈਂ ਬਾਬਾ ਜੀ ਨਾਲ ਵੀ ਗੱਲ ਕਰਦਾ ਸੀਗਾ, ਇਹ ਤੇ ਇਦਾਂ ਲੱਗਦਾ ਜਿਵੇਂ ਤੁਹਾਡੇ ਤੇ ਗੁਰੂ ਮਹਾਰਾਜ ਦੀ ਕੋਈ ਮਿਹਰ ਹੋਵੇ। ਬੇਸ਼ੱਕ ਬੇਸ਼ੱਕ। ਜਿੱਦਾਂ ਗੁਰਬਾਣੀ ਦਾ ਤੁਸੀਂ ਪੰਗਤ ਪੰਕਤੀਆਂ ਉਚਾਰਨ ਕਰਦੇ ਸੀਗੇ।
ਉਚਾਰਨ ਵੀ ਜਿਸ ਹਿਸਾਬ ਨਾਲ ਕੀਤਾ ਜਾਂਦਾ, ਬੇਸ ਵੀ ਕੀਤਾ ਜਾਂਦਾ, ਇਦਾਂ ਲੱਗਦਾ ਨਹੀਂ ਹੈਗਾ ਵੀ ਮਤਲਬ ਕਹਿੰਦੇ ਨੇ ਵੀ ਜਿੱਦਾਂ ਪਰਮਾਤਮਾ ਆਪ ਸਹਾਈ ਹੋ ਕੇ ਬੁਲਾ।
ਮੈਂ ਮੈਂ ਤਾਂ ਅੰਦਰ ਮਸਾਂ ਰੋਣਾ ਰੋਕਿਆ, ਤੁਸੀਂ ਫੇਰ ਰਵਾ ਦੇਣਾ ਹੁਣ ਮੈਨੂੰ।
ਸਾਰਿਆਂ ਦੀ ਅੱਖਾਂ ਨਮ ਆ, ਗਿੱਪੀ ਬਾਈ ਵੀ ਮੈਨੂੰ ਲੱਗਦਾ ਹੁਣ ਨਹੀਂ ਹੁਣ ਨਹੀਂ ਵੀ ਹੋਲਡ ਕਰੀ ਬੈਠੇ।
ਇਹ ਇਹ ਕਲਾਕਾਰ ਸਾਰੀ ਉਮਰ ਆਡੀਅੰਸ ਦਾ ਦੇਣਾ ਤਾਂ ਦੇ ਹੀ ਨਹੀਂ ਸਕਦਾ, ਪਰ ਉਸ ਕੁਦਰਤ ਦਾ ਵੀ ਅਸੀਂ ਦੇਣਾ ਨਹੀਂ ਦੇ ਸਕਦੇ ਕਿ ਉਹਨੇ ਸਾਡੇ ਤੋਂ ਇਦਾਂ ਦੇ ਕਿਰਦਾਰ ਵੀ ਕਰਾਏ। ਇਹਦੇ ਨਾਲ ਸਮਾਜ ਨੂੰ ਅਸੀਂ ਇੱਕ ਪਰਸੈਂਟ, ਦੋ ਪਰਸੈਂਟ ਵੀ ਕੰਟਰੀਬਿਊਟ ਕਰ ਪਾਏ ਤੇ ਸਮਝਾਂਗੇ ਕਿ ਸਾਡਾ ਇਸ ਧਰਤੀ ਤੇ ਆਉਣਾ ਸਫਲ ਹੋ ਗਿਆ ਜੀ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਾਰਿਆਂ ਦਾ।
ਪ੍ਰਿੰਸ ਭਾਜੀ ਪਿੱਛੇ ਖੜੇ ਆ ਜੀ, ਮੈਂ ਜੀ ਆਓ ਜੀ।
ਪ੍ਰਿੰਸ ਭਾਜੀ, ਪ੍ਰਿੰਸ ਭਾਈ, ਜਿਹੜੀ ਉਹ ਗੱਲ ਹੋਈ ਸੀ ਨਾ ਵੀ ਤੁਹਾਡੀ ਜ਼ਿੰਦਗੀ ਦਾ ਸਭ ਤੋਂ ਬੈਸਟ ਕਰੈਕਟਰ ਹੋਣ ਵਾਲਾ ਆ, ਮੈਂ ਕਹਿੰਦਾ ਵੀ ਉਹ ਵੀ ਸੱਚੀ ਗੱਲ ਆ। ਮਤਲਬ
ਮੈਨੂੰ ਮੈਨੂੰ ਜਦੋਂ ਅਸਲ 'ਚ ਬਾਈ ਜੀ ਨੇ ਆਵਾਜ਼ ਮਾਰੀ ਸੀ ਨਾ ਮੈਨੂੰ,
ਥੋੜਾ ਜਿਹਾ ਉੱਚੀ, ਥੋੜਾ ਪੰਮੇ ਵਾਲੀ, ਥੋੜਾ ਜਿਹਾ
ਵੀ ਮੈਨੂੰ ਜਦੋਂ ਬਾਈ ਜੀ ਨੇ ਆਵਾਜ਼ ਮਾਰੀ ਸੀ ਨਾ ਵੀ ਕਿੱਥੇ ਆ, ਆ ਜਾ, ਵੀ ਇੱਕ ਕਰੈਕਟਰ ਆ, ਪੇਪਰ ਪਾਉਣ ਲੱਗੇ ਆ ਤੈਨੂੰ, ਤੇ ਮੈਨੂੰ ਜਦੋਂ ਸੁਣਾਇਆ, ਮੈਂ ਕਿਹਾ ਬਾਈ ਪੇਪਰ ਔਖਾ ਜੀ।
ਜੀ ਜੀ ਜੀ
ਕਹਿੰਦੇ ਕਰ ਲੇਗਾ। ਬਸ ਉਹ ਪਤਾ ਹੀ ਨਹੀਂ ਕਿਵੇਂ ਹੋ ਗਿਆ, ਕੀ ਵਾਹਿਗੁਰੂ ਦੀ ਮਿਹਰ, ਇਧਰੋਂ ਸਾਰਿਆਂ ਦੀ ਇਮਾਨਦਾਰੀ, ਘੁੱਗੀ ਭਾਜੀ ਸੀਗੇ, ਬਾਈ ਸੀਗੇ, ਸਾਰੇ ਜਣੇ, ਸੋਈ ਸਾਹਿਬ, ਮਲਕੀਤ ਰੌਣੀ ਬਾਈ, ਜੈਸਮੀਨ, ਜੱਗੀ, ਭਾਨਾ ਬਾਈ, ਸਾਰੇ ਅਸੀਂ ਉੱਥੇ ਇੱਕ ਮਾਹੌਲ ਐਸਾ ਬਣਿਆ ਹੋਇਆ ਸੀ ਵੀ ਉਹ ਆਪੇ ਹੀ ਹੋਈ ਜਾਂਦਾ ਸੀ। ਔਰ ਉਹ ਕਰੈਕਟਰ ਜਿਹੜਾ ਸੀਗਾ ਉਹ ਵਾਕਈ ਤੁਹਾਨੂੰ ਲੱਗਿਆ ਵੀ ਮੈਂ ਪਹਿਲਾਂ ਝੂਠ ਬੋਲਦਾ ਸੀਗਾ ਵੀ ਭਾਈ ਇਹੋ ਜਿਹਾ ਦੁਬਾਰਾ ਨਹੀਂ ਹੋਣਾ ਮੇਰੇ ਤੋਂ, ਤੇ ਇਹੋ ਜਿਹਾ ਦੁਬਾਰਾ ਕਦੇ ਨਹੀਂ ਹੋਣਾ।
ਬਿਲਕੁਲ ਸਹੀ ਗੱਲ।
ਹੁਣ ਤੁਸੀਂ ਕਹੋਗੇ ਵੀ ਕਹਿ ਵੀਰੇ ਪੰਮਾ ਬੋਲਦਾ ਨਹੀਂ ਨਾ,
ਹੁਣ ਤਾਂ ਸਾਧੂ ਬੋਲੂ।
ਤੇ ਬਿਲਕੁਲ ਮੈਂ ਕਹਿੰਦਾ ਵੀ ਜਿਹੜਾ ਤੁਹਾਡੇ ਤੇ ਟੀਮ ਨੇ ਸਾਰੀ ਨੇ ਭਰੋਸਾ ਦਿਖਾਇਆ ਸੀ, ਮਤਲਬ ਇੱਕ ਪੰਮੇ ਵਾਲਾ ਲੈਵਲ ਸੈੱਟ ਹੋ ਗਿਆ, ਪਰ ਤੁਸੀਂ ਵੀ ਆਪਣੇ ਆਪ ਨੂੰ ਪਾਲਿਸ਼ ਕਰਕੇ ਜਿਹੜਾ ਕਿਰਦਾਰ ਨਿਭਾ ਕੇ ਆਏ, ਤੁਹਾਡੀ ਤਾਰੀਫ ਹੋਈ ਬਣਦੀ ਹੈ
ਜੀ ਜੀ ਜੀ। ਨਹੀਂ, ਪਾਲਿਸ਼ ਤਾਂ ਇੱਧਰੋਂ ਹੀ ਹੁੰਦਾ ਹੁੰਦਾ, ਪਾਲਸ਼ ਵਾਲੀ ਡੱਬੀ ਤਾਂ ਇੱਧਰ ਦਫ਼ਤਰ 'ਚ ਪਈ ਆ।
ਜੀ। ਜੀ
ਜੇ ਉਹ ਜਾਂਦਾ ਹੀ ਪਿਆ ਬੁਰਸ਼ ਵੱਜਾ ਓਕੇ ਰਿਪੋਰਟ ਹੋ ਜਾਂਦੀ ਆ। ਬਰਸ਼ੋਂ ਨਹੀਂ ਮਾਰਦੇ ਹੁੰਦੇ ਸੀ ਜਦੋਂ ਗੱਡੀ ਦਾ ਸ਼ੋਅ ਚਮਕਾਉਣੀ ਹੁੰਦੀ ਨਾ, ਤੇ ਬਰਸ਼ੋਂ ਮਾਰਦੇ ਸੀ, ਉਹ ਬਰਸ਼ੋਂ ਵੱਜਦੀ ਆ ਫਿਰ
ਜੀ ਜੀ
ਕੀ ਬਾਤ
ਸਾਡੇ ਤੇ।
ਭਾਜੀ, ਗਲਤੀਆਂ ਤਾਂ ਸਾਰੇ ਹੀ ਕਰਦੇ ਆਪਾਂ ਆਪਣੀ ਜ਼ਿੰਦਗੀ 'ਚ ਨਾ।
ਹੈ, ਕੀ ਬਾਤ ਹੈ ਜੀ, ਜ਼ਬਰਦਸਤ, ਜ਼ਬਰਦਸਤ।
ਜਿੱਦਾਂ ਜਿੱਦਾਂ ਫਿਲਮ ਚੱਲ ਰਹੀ ਸੀਗੀ, ਸਾਨੂੰ ਵੀ ਮਹਿਸੂਸ ਹੋ ਰਿਹਾ ਸੀ ਵੀ ਯਾਰ ਅਸੀਂ ਵੀ ਇੱਥੇ ਗਲਤੀ ਕੀਤੀ, ਇੱਦਾਂ ਇੱਥੇ ਸੀਗਾ।
ਭੈਣ ਜੀ, ਲੈ ਲੈ ਲੈ,
ਜਦੋਂ ਤੁਸੀਂ ਫਿਲਮ ਕਰ ਰਹੇ ਸੀ, ਤੁਹਾਡੇ ਦਿਮਾਗ 'ਚ ਵੀ ਆਇਆ ਹੋਣਾ ਵੀ ਜ਼ਿੰਦਗੀ ਯਾਰ ਆਹ ਵੀ ਕਿਤੇ ਮੈਂ ਕਰੀ ਆ ਕੁਛ ਨਾ, ਬੰਦਾ ਆਪਣੀ ਪਰਸਨਲ ਲਾਈਫ ਨਾਲ ਰਿਲੇਟ ਕਰਦਾ ਇਸ ਚੀਜ਼ ਨੂੰ।
ਬਿਲਕੁਲ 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 ਬਿਲਕੁਲ। ਆ ਜਾਓ, ਚਲੋ ਵੀ ਇੱਧਰ ਆ ਗਏ ਦੋ ਜਣੇ, ਇਹਨਾਂ ਨੂੰ ਲਾਓ। ਚਲੋ ਜੀ।
ਉਹ ਸ਼ਬਦ ਮੈਂ
ਥੋੜਾ ਲਾਊਡ ਲਾਊਡ ਸੋਹੀ ਸਾਹਿਬ, ਥੋੜਾ ਲਾਊਡ।
ਹਾਂ ਜੀ, ਲਾਊਡ ਲਾਊਡ ਹੀ ਬੋਲੂ। ਮੈਂ ਪਹਿਲੀ ਅਰਦਾਸ ਤੋਂ ਇਸ ਅਰਦਾਸ ਤੱਕ Gippy Grewal ਸਾਹਿਬ ਦੇ ਫਾਦਰ ਦਾ ਰੋਲ ਕਰਦਾ ਰਿਹਾ। ਇਹਦੇ ਵਿੱਚ
ਬਹੁਤ ਅੱਛੇ ਬੋਲੀ।
ਫਾਦਰ ਦਾ ਰੋਲ ਨਹੀਂ ਕੀਤਾ, ਨਹੀਂ ਨਹੀਂ ਹਾਂ ਹਾਂ।
ਐਮੀ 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 ਦਾ ਐਮੀ ਦੇ ਫਾਦਰ ਦਾ।
ਤੇ ਇਹ ਫਿਲਮ 'ਚ ਜਿਹੜਾ ਕੈਰੈਕਟਰ ਮੈਨੂੰ ਦਿੱਤਾ ਗਿਆ ਬਹੁਤ ਚੈਲੰਜਿੰਗ, ਇਹੋ ਜਿਹੇ ਕੈਰੈਕਟਰ ਕਰਨੇ ਮੈਂ ਬਹੁਤ ਕਿਸਮਤ ਵਾਲਾ ਕਿ ਪਹਿਲਾਂ ਤਾਂ ਇਸ ਫਿਲਮ ਦਾ ਮੈਂ ਇੱਕ ਹਿੱਸਾ ਬਣਿਆ, ਫਿਰ ਜਿਹੜਾ ਮੈਨੂੰ ਕਿਰਦਾਰ ਦਿੱਤਾ ਗਿਆ ਉਹ ਬਹੁਤ ਪੋਜ਼ਿਟਿਵ ਕੈਰੈਕਟਰ, ਇੱਕੋ ਹੀ ਕੈਰੈਕਟਰ ਸੀ ਜਿਹੜਾ ਐਂਡ ਤੱਕ ਹੱਸਦਾ ਹੀ ਰਹਿੰਦਾ। ਮੁੰਡੇ ਨਾਲ ਫੋਨ ਤੇ ਗੱਲ ਹੁੰਦੀ ਹੈ ਤਾਂ ਵੀ ਬਹੁਤ ਜਿਉਂਦਾ ਜਾਗਦਾ ਕਰੈਕਟਰ, ਪੰਜਾਬੀ ਸੁਭਾਅ ਵਾਲਾ, ਘਰੋਂ ਘਰ ਵਾਲੀ ਨਾਲ ਜੋ ਸੀਨ ਜੋ ਲਿਖੇ ਗਏ ਉਹ ਨਿਭਾਉਣੇ ਬਹੁਤ ਔਖੇ ਸੀ। ਜਿਹੜੀ ਪਿੱਛੋਂ ਥੋੜ੍ਹਾ ਥੋੜ੍ਹਾ ਹਰ ਵੇਲੇ ਕੰਨ 'ਚ ਪੈਂਦਾ ਰਹਿੰਦਾ ਸੀਗੇ, ਸੋਹੀ ਸਾਹਿਬ ਆਹ ਆਹ ਚਾਹੀਦਾ, ਆਹ ਚਾਹੀਦਾ, ਆਹ ਚਾਹੀਦਾ, ਨਿਭਾ ਸਕੇ ਵਾਹਿਗੁਰੂ ਦੀ ਕਿਰਪਾ ਹੈ। ਬਹੁਤ ਮੁਸ਼ਕਲ ਸੀ ਲੇਕਿਨ ਦਾਤੇ ਦੀ ਕਿਰਪਾ। ਜਦੋਂ ਫਿਲਮ ਸ਼ੁਰੂ ਹੋਈ ਬਾਬੇ ਦੀ ਅਰਦਾਸ ਕਰਕੇ ਇਹ ਕੰਮ ਫੜਿਆ ਸੀ, ਬਾਬੇ ਨੇ ਅਰਦਾਸ ਸੁਣੀ ਤੇ ਕੰਮ ਨੇਪਰੇ ਚੜ੍ਹਿਆ। ਅੱਜ ਚੰਡੀਗੜ੍ਹ ਦੀ ਸਾਰੀ ਪ੍ਰੈਸ ਖੜ੍ਹੀ ਹੈ, ਇਹ ਸਾਡੇ ਵਾਸਤੇ ਬਹੁਤ ਖੁਸ਼ੀ ਦਾ ਦਿਹਾੜਾ ਹੈ। ਔਰ ਮੈਂ ਬੇਨਤੀ ਕਰੂੰਗਾ ਚੰਡੀਗੜ੍ਹ ਪ੍ਰੈਸ ਨੂੰ ਕਿ ਇਹ ਸਾਡਾ ਜਿਹੜਾ ਸੁਨੇਹਾ ਪੋਜ਼ੀਟਿਵ ਤਰੀਕੇ ਨਾਲ ਲੋਕਾਂ ਤੱਕ ਪਹੁੰਚਾ ਦਿਓ ਜ਼ਰਾ। ਇਹ ਇਹ ਬਣਦਾ ਹੈ, ਬਣਦਾ ਹੈ ਪੋਜ਼ੀਟਿਵ ਗੱਲ ਕਰਕੇ ਲੋਕਾਂ ਤੱਕ ਇਹ ਸੁਨੇਹਾ ਪਹੁੰਚਾਉਣਾ, ਤਾਂ ਕਿ ਐਡੀ ਖੂਬਸੂਰਤ ਫਿਲਮ ਜਿਹੜੀ ਤੁਹਾਨੂੰ ਜਿਉਣ ਦਾ ਸੰਦੇਸ਼ਾ ਦਿੰਦੀ ਹੈ ਵੀ ਇਸ ਤਰ੍ਹਾਂ ਜਿਉਣਾ ਹੈ। ਜਿਹੜੀ ਮਾਂ ਬਾਪ ਪੁੱਤਾਂ ਧੀਆਂ ਦੇ ਵਿੱਚ ਫਰਕ ਆਏ ਨੇ, ਬਹੁਤ ਮਾੜਾ ਹਾਲ ਹੈ। ਉਸ ਮਾੜੇ ਹਾਲ ਨੂੰ, ਭੈੜੇ ਹਾਲ ਨੂੰ ਸੰਵਾਰਨ ਲਈ, ਸੁਧਾਰਨ ਲਈ ਇਹ ਫਿਲਮ ਬਣਾਈ ਹੈ ਗਿੱਪੀ ਜੀ ਉਹਨਾਂ ਨੇ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ। ਕਮਾਲ ਦਾ ਸਬ ਸਬਜੈਕਟ ਹੈ। ਬਾਬਾ ਜੀ ਖੜੇ ਨੇ, ਬਾਬਾ ਜੀ ਨੇ ਫਿਲਮ ਦੇਖੀ, ਫਿਲਮ ਦੀ ਤਾਰੀਫ ਕੀਤੀ ਬਾਬਾ ਜੀ ਨੇ। ਬਾਬਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਉਹਦਾ ਖੁੰਡਾ ਬਹੁਤ ਵਧੀਆ ਲੱਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਤਿਕਾਰਯੋਗ ਗਿੱਪੀ ਗਰੇਵਾਲ ਸਾਹਿਬ ਹੋਣਾ ਨੇ ਅਰਦਾਸ ਥ੍ਰੀ ਜਿਹੜੀ ਫਿਲਮ ਆ ਉਹ ਰਿਲੀਜ਼ ਕੀਤੀ ਆ। ਸਾਰੇ ਮਹਾਪੁਰਸ਼ਾਂ ਨੇ, ਸਾਰੇ ਸਤਪੁਰਸ਼ਾਂ ਨੇ, ਸਾਰੇ ਸੂਝਵਾਨ ਸਰੋਤਿਆਂ ਨੇ ਔਰ ਪੰਥ ਦੀਆਂ ਮਾਇਆਨਾਜ਼ ਹਸਤੀਆਂ, ਸ਼ਖਸੀਅਤਾਂ ਨੇ ਆ ਕੇ ਇਸ ਫਿਲਮ ਨੂੰ ਦੇਖਿਆ। ਸੋ ਜਦੋਂ ਆਪਾਂ ਫਿਲਮ ਦੇਖ ਰਹੇ ਸੀ, ਜਿੱਥੇ ਬ੍ਰੇਕ ਆਈ ਆ, ਬ੍ਰੇਕ ਤੋਂ ਬਾਅਦ ਰੋਣਾ ਸ਼ੁਰੂ ਹੋ ਜਾਂਦਾ ਤੇ ਅਖੀਰਲੇ ਦਮ ਤੱਕ, ਮਤਲਬ ਤੁਸੀਂ, ਮੈਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀਆਂ ਕਰਦਾ ਔਰ ਸਾਰੇ ਦੇਸ਼ਾਂ ਵਿਦੇਸ਼ਾਂ ਦੇ ਸਿੱਖਾਂ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਤੁਸੀਂ ਜੇ ਇਸ ਫਿਲਮ ਨੂੰ ਆਪਣੇ ਬੱਚਿਆਂ ਤੱਕ, ਆਪਣੀਆਂ ਫੈਮਲੀਆਂ ਤੱਕ, ਆਪਣੇ ਪਰਿਵਾਰਾਂ ਤੱਕ ਨਾ ਪਹੁੰਚਾ ਸਕੇ ਤਾਂ ਸਾਡੀ ਇਹ ਬਹੁਤ ਵੱਡੀ ਮੂਰਖ ਮੂਰਖਤਾ ਹੀ ਹੋਊਗੀ। ਸੋ ਗਰੇਵਾਲ ਸਾਹਿਬ ਹੋਣਾ ਨੇ ਬੜਾ ਵੱਡਾ ਉਪਰਾਲਾ ਕੀਤਾ। ਜਦੋਂ ਨਾ ਫਿਲਮ ਸ਼ੁਰੂ ਹੁੰਦੀ ਆ, ਜਦੋਂ ਉਹ ਪ੍ਰਿੰਸ ਭਾਜੀ ਆਪਣੀ ਬੱਚੀ ਨੂੰ ਜ਼ਹਿਰ ਦਿੰਦੇ ਆ ਔਰ gurpreet gughi ਭਾਜੀ ਜਦੋਂ ਉਹ ਆਪਣੀ ਮਾਤਾ ਰੋਕਦੀ ਆ ਤੇ ਉਹ ਜਾਂਦੇ ਆ, ਤੇ ਉਦੋਂ ਬਾਅਦ ਜਿਹੜੀ ਉਹਨਾਂ ਦੀ ਫਰੈਂਡ ਹੁੰਦੀ ਆ ਉਹ ਵੀ ਚੜ੍ਹਾਈ ਕਰ ਜਾਂਦੀ ਆ, ਤੇ ਫਿਰ ਹਸਪੀਟਲ 'ਚ ਉੱਠ ਕੇ ਆਉਂਦੇ ਆ, ਤੇ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਮਾਂ-ਬਾਪ ਵੀ ਨਹੀਂ ਰਹੇ, ਤਾਂ ਉੱਥੇ ਤਾਂ ਤੁਸੀਂ ਇਹ ਦੇਖ ਲਓ ਵੀ ਸਾਹ ਹੀ ਰੁਕ ਗਏ ਨਾ ਸਾਰੀ ਸੰਗਤ ਦੇ, ਜਿੰਨੇ ਜਿੰਨੇ ਸਰੋਤੇ ਬੈਠੇ ਸੀ। ਜਦੋਂ ਇਹ ਪਤਾ ਲੱਗਿਆ ਵੀ ਮਾਂ-ਬਾਪ ਨਹੀਂ ਰਹੇ ਘੁੱਗੀ ਭਾਜੀ ਦੇ, ਉੱਥੇ ਗੁਰਮੁਖ ਸਿੰਘ ਸੀ ਨਾਂ ਉਹਨਾਂ ਦਾ, ਤੇ ਉਦੋਂ ਸਾਹ ਰੁਕ ਗਏ ਸਾਰਿਆਂ ਨੇ। ਇਹ ਜਿਹੜੀ ਫਿਲਮ, ਮਤਲਬ ਅੱਖਾਂ 'ਚ ਹੰਝੂ, ਤੇ ਗਰੇਵਾਲ ਸਾਹਿਬ ਹੋਣਾ ਨੇ ਫਿਲਮ ਨਹੀਂ ਉਲੀਕੀ। ਜਿਹੜੀਆਂ ਇਹ ਫਿਲਮਾਂ ਨੇ, ਮੈਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ, ਜਿਨ੍ਹਾਂ ਨੇ ਹਜ਼ੂਰ ਸਾਹਿਬ ਦੇ ਦਰਸ਼ਨ ਨਹੀਂ ਕੀਤੇ ਅਜੇ ਤੱਕ, ਉਸ ਫਿਲਮ ਵਿੱਚ ਹਜ਼ੂਰ ਸਾਹਿਬ ਦੇ ਦਰਸ਼ਨ ਹੋਣਗੇ। ਔਰ ਗਿੱਪੀ ਗਰੇਵਾਲ ਸਾਹਿਬ ਹੋਣਾ ਨੇ ਫਿਲਮ ਨਹੀਂ ਬਣਾਈ, ਇਹ ਸਾਹਿਬ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਹੀ ਸੱਦੇ ਭੇਜੇ ਨੇ ਇਹਨਾਂ ਨੂੰ ਉੱਥੋਂ। ਸੋ ਇਸ ਕਰਕੇ ਸਾਰੀ ਟੀਮ, ਘੁੱਗੀ ਭਾਜੀ ਦਾ ਤਾਂ ਆਪਾਂ ਕਹਿ ਹੀ ਨਹੀਂ ਸਕਦੇ, ਮਤਲਬ ਮੇਰੇ ਕੋਲ ਕੋਈ ਅਲਫਾਜ਼ ਨਹੀਂ। ਮਤਲਬ ਮੈਂ ਆਪਣੇ ਦੀਵਾਨਾਂ 'ਚ ਪਹਿਲਾਂ ਵੀ ਕਹਿੰਦਾ ਆਇਆ, ਦੀਵਾਨਾਂ 'ਚ ਜਦੋਂ ਮੈਂ ਬੋਲਦਾ ਸੀਗਾ ਤਾਂ ਮੈਨੂੰ ਇਹ ਲੱਗਦਾ ਸੀ ਵੀ ਪਤਾ ਨਹੀਂ ਇਹ ਸੰਗਤ ਦੀਆਂ ਉਮੀਦਾਂ ਤੇ ਖਰੀ ਉਤਰੂਗੀ ਵੀ ਕਿ ਨਹੀਂ ਉਤਰੂ, ਕੋਈ ਵਿੱਚ ਇਦਾਂ ਦਾ ਸੀਨ ਨਾ ਹੋਵੇ। ਪਰ ਸਾਡੇ ਮਿੰਟੂ ਭਾਜੀ ਔਰ ਗਿਆਨੀ ਗੁਰਪ੍ਰੀਤ ਸਿੰਘ ਜੀ ਲਾਂਡਰਾਂ ਵਾਲੇ, ਬਾਬਾ ਪਰਵਾਨਾ ਜੀ, ਸਰਦਾਰ ਜਰਨੈਲ ਸਿੰਘ ਜੀ, ਜਿਹੜੇ ਇਸ ਇੰਡਸਟਰੀ ਦੇ ਬਹੁਤ ਸੂਝਵਾਨ ਸਰੋਤੇ ਨੇ, ਕੋਈ ਵੀ ਐਸੀ ਅੱਖ ਨਹੀਂ ਸੀ ਜਿਹੜੀ ਨਾ ਨਮ ਹੋਈ ਹੋਵੇ। ਸੋ ਮੈਂ ਸਾਰੇ ਪ੍ਰਚਾਰਕਾਂ ਨੂੰ, ਸਾਰੇ ਮਹਾਪੁਰਸ਼ਾਂ ਨੂੰ ਬੇਨਤੀ ਕਰਦਾ, ਐਸੀਆਂ ਫਿਲਮਾਂ ਸਾਲ 'ਚ ਇੱਕ ਵਾਰੀ ਨਹੀਂ, ਇਹ ਹਰ ਮਹੀਨੇ ਇੱਕ ਫਿਲਮ ਆਉਣੀ ਚਾਹੀਦੀ ਆ, ਤਾਂ ਜੋ ਸਾਨੂੰ ਆਪਣੇ ਫਰਜ਼ ਔਰ ਸਾਨੂੰ ਆਪਣੇ ਜਿਹੜੇ ਬਣਦੇ ਹੱਕ ਨੇ, ਆਪਣੇ ਮਾਤਾ ਪਿਤਾ ਦਾ ਬਣਦਾ ਸਤਿਕਾਰ ਜਿਹੜਾ ਉਹ ਸਾਨੂੰ ਯਾਦ ਕਰਾਇਆ ਜਾਵੇ। ਜਦੋਂ ਤੁਸੀਂ ਫਿਲਮ ਦੇਖੋਗੇ, ਤੁਹਾਨੂੰ ਇਹ ਲੱਗੂਗਾ ਵੀ ਮੇਰੀ ਆਪਣੀ ਗੱਲ ਹੋ ਰਹੀ ਹੈ ਵਿੱਚ ਉਹਦੇ। ਸੋ ਫਿਲਮ ਉਹੀ ਹੁੰਦੀ ਜਿਹੜੀ ਇਕਾਗਰਤਾ ਬਣਾ ਕੇ ਤੁਹਾਨੂੰ ਆਪਣੇ ਵਿੱਚ ਅਭੇਦ ਕਰ ਲੇ। ਤਾਂ ਗਰੇਵਾਲ ਸਾਹਿਬ ਹੋਣਾ ਨੇ ਬਹੁਤ ਵੱਡਾ ਉਪਰਾਲਾ ਕੀਤਾ, ਸਾਰੀ ਟੀਮ ਨੂੰ ਮੈਂ ਵਧਾਈ ਦਿੰਦਾ। ਸਾਹਿਬ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ। ਔਰ ਇਹ ਸਿਨੇਮੇ ਜਗਤ ਵਿੱਚ ਦੂਜੀ ਵਾਰ ਹੋਇਆ, ਇਹਨਾਂ ਦੀ ਮਿਹਨਤ ਨੂੰ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਰੰਗ ਭਾਗ ਲਾਇਆ। ਪਹਿਲਾਂ ਮਸਤਾਨੇ ਫਿਲਮ ਆਈ ਸੀਗੀ, ਜਾਂ ਤਾਂ ਲੋਕਾਂ ਨੇ ਅਰਦਾਸ 'ਚ ਖੜੇ ਹੋ ਕੇ ਉਦੋਂ ਸਿਨੇਮਿਆਂ 'ਚ ਸਤਿਕਾਰ ਕੀਤਾ ਸੀ, ਔਰ ਇਹ ਅਰਦਾਸ ਥ੍ਰੀ ਫਿਲਮ ਆ, ਜਾਂ ਫਿਰ ਸਿਨੇਮਿਆਂ 'ਚ ਲੋਕ ਅੱਜ ਖੜੇ।